ਅਸੀਂ ਦੇਖੋ 10 ਮਿੰਟ ਖਲੋਨੇ ਆ ਤੇ ਸਾਡਾ ਸਿਰ ਚਕਰਾਣ ਲੱਗ ਜਾਂਦਾ ਵਾ, ਬੇਹੋਸ਼ ਹੋਣ ਤੱਕ ਜਾਂਦੇ ਆ ਤੇ ਜਾਨਵਰ ਤੇ ਕਿਸੇ ਨੂੰ ਵੈਸੇ ਨਹੀਂ ਦੱਸ ਸਕਦੇ। ਪਰ ਇਹਨਾਂ ਦੀ 24-24 ਘੰਟੇ ਡਿਊਟੀ ਆ, ਇਹਨਾਂ ਦੇ ਨਾਲ ਲਾ ਕੇ ਕੋਈ ਪਾਣੀ ਆਣਾ, ਕੋਈ ਲੈਣਾ ਨਾ ਦੇਣਾ, ਤੇ ਸਾਡੇ ਵੱਲੋਂ ਸਹਿਯੋਗ ਇਹ ਦਿੱਤਾ ਗਿਆ ਕਿ ਚਲੋ ਇਹਨਾਂ ਨੂੰ ਪਾਣੀ ਪਿਲਾਇਆ ਜਾਵੇ।
ਆਪਣੇ ਆਪਣੇ ਭਾਵੇਂ ਸਤਰ ਤੇ ਸ਼ੁਰੂ ਕਰੋ, ਲੇਕਿਨ ਇਹ ਪਾਣੀ ਦੀ ਸੇਵਾ, ਜਿੰਨਾ ਗਰਮੀ ਪੈ ਰਹੀ ਹੈ, ਜਿੰਨੀ ਹੀਟ ਵੇਵ ਚੱਲ ਰਹੀ ਹੈ, ਇਹਦੇ ਵਿੱਚ ਪਾਣੀ ਦੀ ਸੇਵਾ ਕਰੋ ਤੇ ਮਾਨਵਤਾ ਨੂੰ ਬਚਾਓ।
ਪੂਰੇ Punjab ਦੇ ਵਿੱਚ ਗਰਮੀ ਦਾ ਤਾਪਮਾਨ ਵਾਧਾ ਨਜ਼ਰ ਆ ਰਿਹਾ ਤੇ ਡਿਗਰੀ ਵੀ ਵਧਦੀ ਨਜ਼ਰ ਆ ਰਹੀ ਹੈ। ਤੇ ਉੱਥੇ ਹੀ ਅੰਮ੍ਰਿਤਸਰ ਗੁਰੂ ਨਗਰੀ ਦੀ ਗੱਲ ਕੀਤੀ ਜਾਵੇ, ਇੱਕ ਸੰਸਥਾ ਦੇ ਵੱਲੋਂ ਉਪਰਾਲਾ ਕੀਤਾ ਗਿਆ ਕਿ ਜਿਹੜੇ ਹਰ ਨਾਕੇ ਦੇ ਉੱਪਰ ਪੁਲਿਸ ਮੁਲਾਜ਼ਮ ਜਾਂ ਬੈਟਰੀ ਚਾਲਕ ਨੇ, ਉਹਨਾਂ ਨੂੰ ਪਾਣੀ ਦੀਆਂ ਬੋਤਲਾਂ ਵੰਡੀਆਂ ਜਾ ਰਹੀਆਂ। ਇਹ ਉਪਰਾਲਾ ਕਹਿ ਸਕਦੇ ਆ ਸ਼ਲਾਘਾਯੋਗ ਹੈਗਾ। ਪਹਿਲਾਂ ਇਸ ਸੰਸਥਾ ਦੇ ਵੱਲੋਂ ਕੁੱਜੇ ਵੰਡੇ ਗਏ ਸੀ, ਜਿੱਦਾਂ ਕਿ ਗਰਮੀ ਦੇ ਵਿੱਚ ਪੰਛੀਆਂ ਦੇ ਪਾਣੀ ਵਾਸਤੇ ਵੰਡੇ ਗਏ ਸੀ, ਤੇ ਇਹ ਜਿਹੜਾ ਉਪਰਾਲਾ ਇਹ ਮਨ ਦੇ ਵਿੱਚ ਕੀਤਾ ਹੈ, ਉਹ ਗੱਲਬਾਤ ਕਰਾਂਗੇ, ਕਿਉਂਕਿ ਗਰਮੀ ਦਾ ਜਿਹੜਾ ਸੀਜ਼ਨ ਆ ਉਹ ਵਾਧਾ ਨਜ਼ਰ ਆ ਰਿਹਾ ਤੇ ਇਦਾਂ ਦੇ ਉਪਰਾਲੇ ਹੋਰ ਹੋਣੇ ਚਾਹੀਦੇ ਨੇ, ਕਿਉਂਕਿ ਕਈ ਲੋਕਾਂ ਨੂੰ ਮੁਸ਼ਕਲ ਦਾ ਕਈ ਸਾਹਮਣਾ ਕਰਨਾ ਪੈ ਰਿਹਾ, ਪਰ ਰੋਜੀ ਰੋਟੀ ਵਾਸਤੇ ਇਹ ਆਟੋ ਚਾਲਕ ਧੁੱਪੇ ਹੀ ਕੰਮ ਕਰਦੇ ਨਜ਼ਰ ਆ ਰਹੇ ਨੇ। ਤੇ ਇਹਨਾਂ ਸੰਸਥਾ ਦੇ ਵੱਲੋਂ ਜਗ੍ਹਾ ਜਗ੍ਹਾ ਜਾ ਕੇ ਚੌਂਕਾਂ ਦੇ ਵਿੱਚ ਜਿੱਥੇ ਪੁਲਿਸ ਦੇ ਨਾਕੇ ਲੱਗੇ ਹੋਏ ਨੇ ਜਾਂ ਇਦਾਂ ਲਾਈਟਾਂ ਹੈਗੀਆਂ, ਉੱਥੇ ਪਾਣੀ ਦੀਆਂ ਬੋਤਲਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ। ਕਹਿ ਸਕਦੇ ਆ ਕਿ ਸ਼ਲਾਘਾਯੋਗ ਕੰਮ ਕੀਤਾ ਜਾ ਰਿਹਾ। ਲੋਕਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਕਿੱਦਾਂ ਲੱਗ ਰਿਹਾ ਜੀ ਉਪਰਾਲਾ ਜੀ?
ਵੈਰੀ ਗੁੱਡ ਜੀ, thank you so much. ਪਾਣੀ ਪਿਲਾਣਾ ਬਹੁਤ ਪੁੰਨ ਦਾ ਕੰਮ।
ਵਧੀਆ ਉਪਰਾਲਾ ਜੀ।
ਵਧੀਆ ਵਧੀਆ ਵਧੀਆ, ਬਹੁਤ ਵਧੀਆ।
ਇਹ ਪਹਿਲਾਂ ਸੰਸਥਾ ਵੱਲੋਂ ਕੁੱਜੇ ਵੰਡੇ ਗਏ ਸੀ ਕਬੂਤਰਾਂ ਵਾਸਤੇ ਪਾਣੀ ਰੱਖਣ ਵਾਸਤੇ,
ਹਾਂ, ਉਹ ਵੀ ਮੈਂ ਖੜਿਆ ਸੀਗਾ, ਕੂਜਾ ਖੜਿਆ ਸੀਗਾ।
ਲੱਗਦਾ ਜ਼ਰੂਰੀ ਹੈ ਜੀ?
ਬਹੁਤ ਜ਼ਰੂਰੀ ਹੈ, ਜਿੱਦਾਂ ਸਾਨੂੰ ਲੋੜ ਆ ਤਾਂ ਪੰਛੀਆਂ ਨੂੰ ਵੀ ਲੋੜ ਹੈ।
ਲੱਗਦਾ ਕਿ ਇਦਾਂ ਦੇ ਉਪਰਾਲੇ ਹੋਣੇ ਚਾਹੀਦੇ ਆ?
ਬਿਲਕੁਲ ਹੋਣੇ ਚਾਹੀਦੇ, ਸੰਸਥਾਵਾਂ ਨੂੰ ਇਹੀਓ ਕੰਮ ਕਰਦੇ ਰਹਿਣਾ ਚਾਹੀਦਾ।
ਲੋਕ ਸ਼ਲਾਘਾ ਕਰਦੇ ਨਜ਼ਰ ਆ ਰਹੇ ਨੇ। ਅੱਜ ਸਕਦੇ ਕਿ ਗੱਲਬਾਤ ਵੀ ਅਸੀਂ ਕਰਾਂਗੇ ਕਿ ਪਾਣੀ ਦੀਆਂ ਬੋਤਲਾਂ ਦਿੱਤੇ ਜਾ ਰਹੀਆਂ ਨੇ। ਹਾਂਜੀ, ਕੀ ਨਾਮ?
ਰਾਮ ਕੁਮਾਰ।
ਕਿੱਦਾਂ ਲੱਗ ਰਿਹਾ ਉਪਰਾਲਾ?
ਵਧੀਆ ਵਧੀਆ ਮਹਾਰਾਜ।
ਕਿੰਨੀ ਲੋੜ ਹੈਗੀ ਸੀ ਪਾਣੀ ਦੀ?
ਬਹੁਤ ਜ਼ਿਆਦਾ।
ਗਰਮੀ ਹੈਗੀ ਹੈ, ਲੱਗਦਾ ਕਿ ਇੱਕ ਦੋ ਦਿਨ ਤੋਂ ਗਰਮੀ ਕਾਫੀ ਹੋ ਗਈ।
ਹਾਂ, ਵਧੀਆ ਵਧੀਆ। ਹਾਂਜੀ ਹਾਂਜੀ ਹਾਂਜੀ। ਵਧੀਆ।
ਬਿਲਕੁਲ, ਸੰਸਥਾ ਦੇ ਨਾਲ ਵੀ ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਜੀ ਮੇਰਾ ਨਾਮ ਜੀ ਧੀਰਜ ਗਿੱਲ ਆ ਜੀ, ਸੰਸਥਾ ਦਾ ਨਾਮ ਨੈਣ ਗਲੋਬਲ ਫਾਊਂਡੇਸ਼ਨ ਆ।
ਗਿੱਲ ਸਾਹਿਬ, ਕਿੱਦਾਂ ਮਨ ਦੇ ਵਿੱਚ ਆਇਆ ਇਹ ਚੀਜ਼? ਪਹਿਲਾਂ ਤੁਹਾਡੇ ਵੱਲੋਂ ਕੂਜੇ ਵੰਡੇ ਗਏ, ਇਦਾਂ ਦੇ ਕੰਮ ਕਾਫੀ ਜਿਹੜੇ ਕੀਤੇ ਜਾਂਦੇ ਆ ਤੁਹਾਡੇ ਵੱਲੋਂ।
ਸਰ ਦੇਖੋ, ਗਰਮੀ ਬਹੁਤ ਜ਼ਿਆਦਾ ਵਾ। ਕੱਲ੍ਹ ਦੀਆਂ Punjab ਸਰਕਾਰ ਨੇ ਬੱਚਿਆਂ ਨੂੰ ਵੀ ਛੁੱਟੀਆਂ ਕਰਤੀਆਂ, ਲੂ ਪੈ ਰਹੀ ਆ ਬੜੀ ਜ਼ਬਰਦਸਤ। ਇਸ ਕਰਕੇ ਦੇਖੋ ਪਾਣੀ ਦੀ ਬੜੀ ਜ਼ਰੂਰਤ ਆ। ਦੇਖੋ Punjab ਦੇ ਵੈਸੇ ਵੀ ਧਰਤੀ ਗੁਰੂਆਂ ਦੀ ਹੈ ਤੇ ਛਬੀਲਾਂ ਲੱਗਦੀਆਂ ਵਾ, ਪਰ ਹਰ ਬੰਦਾ ਛਬੀਲਾਂ ਨਹੀਂ ਲਾ ਸਕਦਾ। ਤੇ ਸਾਡਾ ਇੱਕ ਸੰਦੇਸ਼ ਆ ਕਿ ਇਹ 20 ਰੁਪਏ ਦੀ ਬੋਤਲ ਮਿਲਦੀ ਆ, ਤੁਸੀਂ ਇੱਕ ਦੋ ਬੋਤਲਾਂ ਹੀ ਦੇ ਕੇ ਕਿਸੇ ਦਾ ਭਲਾ ਕਰ ਦਿਓ, ਕਿਸੇ ਨੂੰ ਪਾਣੀ ਦੀ ਪਿਆਸ ਬੁਝਾ ਦਿਓ ਤੇ ਬੜਾ ਵਧੀਆ ਕੰਮ ਹੋਏਗਾ।
ਤੇ ਪਹਿਲਾਂ ਵੀ ਉਪਰਾਲਾ ਕੀਤਾ ਗਿਆ ਸੀ ਕਿ ਜਿਹੜੇ ਪੰਛੀਆਂ ਨੂੰ ਵੇਖਦੇ ਹੋਇਆ ਤੁਹਾਡੇ ਵੱਲੋਂ ਪਹਿਲਾਂ ਸਰਵਰ ਕੀਤਾ ਗਿਆ ਸੀ, ਪੰਛੀ ਕਿੱਥੇ ਜ਼ਿਆਦਾ ਬੈਠਦੇ ਨੇ।
ਸਰ ਇਹੀ ਸਕੋਰੇ ਵੰਡੇ ਆ, 10,000 ਸਕੋਰੇ ਵੰਡੇ ਆ ਮਿੱਟੀ ਦੇ, ਜਿਹਦੇ ਨਾਲ ਪਾਣੀ ਪਾਣਗੇ ਲੋਕ ਤੇ ਉਹਨਾਂ ਨੂੰ ਪੰਛੀਆਂ ਨੂੰ ਪਾਣੀ ਮਿਲੇਗਾ ਤੇ ਉਹਨਾਂ ਦੀ ਵੀ ਜਾਨ ਬਚੇਗੀ। ਗਰਮੀ ਬਹੁਤ ਜ਼ਿਆਦੀ ਆ। ਅਸੀਂ ਦੇਖੋ 10 ਮਿੰਟ ਖਲੋਨੇ ਆ ਤੇ ਸਾਡਾ ਸਿਰ ਚਕਰਾਣ ਲੱਗ ਜਾਂਦਾ ਵਾ, ਬੇਹੋਸ਼ ਹੋਣ ਤੱਕ ਜਾਂਦੇ ਆ ਤੇ ਜਾਨਵਰ ਤੇ ਕਿਸੇ ਨੂੰ ਵੈਸੇ ਨਹੀਂ ਦੱਸ ਸਕਦੇ। ਇਹ ਪਾਣੀ ਦੀ ਸੇਵਾ ਵਾ ਜੀ, ਬਸ ਮਾੜਾ ਇੱਕ ਅਪੀਲ ਹੀ ਆ ਲੋਕਾਂ ਨੂੰ ਕਿ ਸਾਰਿਆਂ ਨੂੰ ਥੋੜਾ ਥੋੜਾ ਕਰਨਾ ਚਾਹੀਦਾ, ਜਿਹੜੇ ਸਮਰੱਥ ਆ ਦੂਸਰੇ ਦਾ ਸਹਿਯੋਗ ਕਰਨ ਤੇ ਦੂਸਰੇ ਦਾ ਸਾਥ ਦੇਣ।
ਮਨ ਦੇ ਵਿੱਚ ਕਿੱਦਾਂ ਹੈ, ਕਹਿੰਦੇ ਕਿ ਜਿੰਨੇ ਨਾਕੇ ਅੰਮ੍ਰਿਤਸਰ 'ਚ ਲੱਗੇ, ਪਹਿਲਾਂ ਉੱਥੇ ਪਾਣੀ ਦਿੱਤਾ ਗਿਆ ਪੁਲਿਸ ਵੱਲੋਂ।
ਸਰ ਦੇਖੋ, ਸਾਰੇ ਦਿਨ ਇਹ ਵਿਚਾਰੇ ਖਲੋਤੇ ਰਹਿੰਦੇ ਆ, ਡਿਊਟੀ ਦਾ ਇਹਨਾਂ ਦਾ ਕੋਈ ਨਹੀਂ ਪਤਾ। ਆਮ ਡਿਊਟੀ ਹੁੰਦੀ 9 ਤੋਂ 5, ਪਰ ਇਹਨਾਂ ਦੀ 24-24 ਘੰਟੇ ਡਿਊਟੀ ਆ। ਇਹਨਾਂ ਦੇ ਨਾਲ ਲਾ ਕੇ ਕੋਈ ਪਾਣੀ ਆ ਨਾ ਕੋਈ ਲੈਣਾ ਨਾ ਦੇਣਾ, ਤੇ ਸਾਡੇ ਵੱਲੋਂ ਸਹਿਯੋਗ ਇਹੋ ਦਿੱਤਾ ਗਿਆ ਕਿ ਚਲੋ ਇਹਨਾਂ ਨੂੰ ਪਾਣੀ ਪਿਲਾਇਆ ਜਾਵੇ। ਤੇ ਚਲੋ ਇਹ ਸਾਡੀ ਇਹਨਾਂ ਕਰਕੇ ਹੀ ਤੁਰੇ ਫਿਰਦੇ ਆ ਸਾਰੇ ਸ਼ਹਿਰ 'ਚ ਅਮਨ ਸ਼ਾਂਤੀ ਤੇ ਪੁਲਿਸ ਕਰਕੇ ਹੀ ਆ।
ਸਰ, ਕਿੱਦਾਂ ਲੱਗ ਰਿਹਾ ਹੈ ਉਪਰਾਲਾ ਜਿਹੜਾ ਤੁਹਾਡੇ ਵੱਲੋਂ ਕੀਤਾ ਗਿਆ ਪਾਣੀ?
ਦੇਖੋ, ਜਲ ਹੈ ਤੇ ਜੀਵਨ ਹੈ। ਅਸੀਂ ਐਸੇ ਥੀਮ ਤੇ ਜਿਹੜਾ ਵਾ ਸਾਡੀ ਫਾਊਂਡੇਸ਼ਨ ਨੇ ਇੱਕ ਉਪਰਾਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਜਿਹੜਾ ਵਾ ਪਾਣੀ, ਜਿਹੜਾ ਕਿ ਇੱਕ ਬੇਸਿਕ ਜਿਹੜੀ ਬੁਨਿਆਦ ਹੈ ਇਨਸਾਨੀ ਜੀਵਨ ਦੀ, ਉਹਦੇ ਲਈ ਸਪੈਸ਼ਲੀ ਅਸੀਂ ਦੇਖਿਆ ਕਿ ਜਿਹੜੇ ਈ ਰਿਕਸ਼ਾ ਵਾਲੇ ਨੇ, ਆਟੋ ਰਿਕਸ਼ਾ ਵਾਲੇ ਨੇ, ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਨੇ, ਜਿਹੜੇ ਕਿ ਧੁੱਪੇ ਖਲੋਤੇ ਨੇ, ਅਸੀਂ ਉਹਨਾਂ ਨੂੰ ਜਿਹੜਾ ਵਾ ਪਾਣੀ ਦੇ ਰਹੇ ਹਾਂ। ਔਰ ਇਹ ਇੱਕ ਮੈਸੇਜ ਵੀ ਹੈ ਹਰ ਉਸ ਸਮਰੱਥ ਬੰਦੇ ਨੂੰ ਜੋ ਵੀ ਕੋਈ ਸੇਵਾ ਕਰਨਾ ਚਾਹੁੰਦਾ, ਇਸ ਪਾਣੀ ਤੋਂ ਵੱਡੀ ਕੋਈ ਸੇਵਾ ਨਹੀਂ ਹੈ। ਤੇ ਆਓ ਆਪਣੇ ਆਪਣੇ ਭਾਵੇਂ ਸਤਰ ਤੇ ਸ਼ੁਰੂ ਕਰੋ, ਲੇਕਿਨ ਇਹ ਪਾਣੀ ਦੀ ਸੇਵਾ, ਜਿੰਨਾ ਗਰਮੀ ਪੈ ਰਹੀ ਹੈ, ਜਿੰਨੀ ਹੀਟ ਵੇਵ ਚੱਲ ਰਹੀ ਹੈ, ਇਹਦੇ ਵਿੱਚ ਪਾਣੀ ਦੀ ਸੇਵਾ ਕਰੋ ਤੇ ਮਾਨਵਤਾ ਨੂੰ ਬਚਾਓ।
ਪਰ ਲੱਗਦਾ ਕਿ ਇਹਦੇ ਜ਼ਿੰਮੇਵਾਰ ਅਸੀਂ ਲੋਕ ਵੀ ਹੈਗੇ ਆ, ਕਿਉਂਕਿ ਆਪਾਂ ਜਦੋਂ ਘਰ ਤੇ 50 ਲੱਖ ਰੁਪਏ ਦਾ ਲਾ ਕੇ ਬਣਾ ਲਈਦਾ, ਉਹਦੇ ਬਾਹਰ ਕੋਈ ਪੌਦਾ ਨਹੀਂ ਲਾਉਂਦੇ, ਕਿਉਂਕਿ ਲੱਗਦਾ ਕਿ ਪੌਦੇ ਹੋਣਗੇ ਤਾਂ ਵਾਤਾਵਰਨ ਚੇਂਜ ਹੋਵੇਗਾ।
ਦੇਖੋ, ਸਾਨੂੰ ਆਪਣੀਆਂ ਬੇਸਿਕ ਹੈਬਿਟਸ ਤੇ ਚੇਂਜ ਕਰਨੀਆਂ ਪੈਣਗੀਆਂ। ਜੇ ਜਿਹੜੀ ਗੱਲ ਤੁਸੀਂ ਕਹੀ ਹੈ ਬਿਲਕੁਲ ਠੀਕ ਕਹੀ ਹੈ, ਸਾਨੂੰ ਰੇਨ ਹਾਰਵੈਸਟਿੰਗ ਦਾ ਵੀ ਆਪਣੇ ਘਰ ਲਾਣਾ ਚਾਹੀਦਾ ਵਾ, ਸਾਨੂੰ ਪੌਦੇ ਵੀ ਲਾਣੇ ਚਾਹੀਦੇ ਆ ਤਾਂ ਜੋ ਮਾਨਵ ਜੀਵਨ ਬਚ ਸਕੇ। ਜੇ ਅਸੀਂ ਇਹ ਉਪਰਾਲੇ ਨਾ ਕੀਤੇ ਤੇ ਬਹੁਤ ਉਹ ਦਿਨ ਦੂਰ ਨਹੀਂ ਹੈਗਾ ਜਿਸ ਦਿਨ ਅੰਮ੍ਰਿਤਸਰ ਸ਼ਹਿਰ ਵਿੱਚ ਵੀ ਪਾਣੀ ਦੀ ਕਿੱਲਤ ਜਿਹੜੀ ਹੈ, ਜਿਸ ਤਰ੍ਹਾਂ ਕਿ ਮੁੰਬਈ ਵਰਗੇ ਸ਼ਹਿਰ 'ਚ ਹੈ, ਕਿਉਂਕਿ ਇਹ ਵੀ ਇਹ ਮੈਟਰੋ ਸਿਟੀ ਬਣਦਾ ਜਾ ਰਿਹਾ, ਇਹਦੇ ਵਿੱਚ ਵੀ ਜਿਹੜੀ ਹੈ ਪਾਣੀ ਦੀ ਕਿੱਲਤ ਬਹੁਤ ਜਲਦੀ ਆਉਣ ਵਾਲੀ ਹੈ।
ਕਿ ਜਦੋਂ ਤੁਸੀਂ ਦਿੱਲੀ ਦੇ ਵਿੱਚ ਐਂਟਰ ਹੁੰਦੇ ਹੋ ਤੇ 20 ਰੁਪਏ ਦਾ ਗਲਾਸ ਛੋਟਾ ਜਿਹਾ ਦਿੰਦੇ ਪਾਣੀ ਦਾ, ਇੱਥੇ ਤੇ ਫ੍ਰੀ ਸੇਵਾ ਦਿੱਤੀ।
ਇੱਥੇ ਫ੍ਰੀ ਸੇਵਾ ਹੈ, ਲੇਕਿਨ ਉਹ ਦਿਨ ਦੂਰ ਨਹੀਂ ਹੈ ਜਦੋਂ ਇੱਥੇ ਵੀ ਇਹੀ ਕੰਮ ਚੱਲੇਗਾ, ਜੇ ਅਸੀਂ ਮਿਲ ਜੁਲ ਕੇ ਇਸ ਚੀਜ਼ ਦੇ ਹੀ ਉਪਰਾਲੇ ਨਾ ਕੀਤੇ ਤੇ।
ਬਿਲਕੁਲ ਜੀ। ਸਰ, ਕਿੱਦਾਂ ਲੱਗ ਰਿਹਾ ਉਪਰਾਲਾ, ਕਿੱਦਾਂ ਮਨ ਦੇ ਵਿੱਚ ਆਇਆ,
ਬਹੁਤ ਅੱਛਾ ਜੀ, ਬਹੁਤ ਅੱਛਾ ਲੱਗ ਰਿਹਾ। ਇਹ ਸਾਡੇ ਪ੍ਰੈਜ਼ੀਡੈਂਟ ਨੇ ਧੀਰਜ ਜੀ, ਉਹਨਾਂ ਦਾ ਵਿਚਾਰ ਸੀ ਕਿ ਇਹ ਚੀਜ਼ ਕਰਨੀ ਹੈ ਤੇ ਅਸੀਂ ਉਹੀ ਚੀਜ਼ ਨੂੰ ਫੋਲੋ ਕਰ ਰਹੇ ਤੇ ਸਾਥ ਦੇ ਰਹੇ ਨਾਲ ਬਸ। ਹਾਂਜੀ, ਬਹੁਤ ਜ਼ਿਆਦਾ ਕਿ ਦੇਖੋ ਹੁਣ ਅਸੀਂ ਵੀ ਇੱਥੇ ਖੜੇ ਆ, ਚਲੋ ਜਿਹਨੂੰ ਦੇਈਦਾ 2 ਮਿੰਟ ਅਗਲਾ ਬੜਾ ਐਕਸਾਈਟਿਡ ਹੁੰਦਾ ਜਾਂ ਇੱਕ ਦੁਆਵਾਂ ਵੀ ਦਿੰਦਾ, ਬਹੁਤ ਅੱਛਾ ਕੰਮ ਕਰ ਰਹੇ ਹੋ, ਕਿਉਂਕਿ ਸਾਰਾ ਦਿਨ ਅਸੀਂ ਆਪਣੇ ਕੰਮਾਂ ਕੁੰਮਾਂ ਦੇ ਵਿੱਚ ਹੀ ਰਹਿੰਦੇ ਆ।
ਕਿੰਨੀ ਮਨ ਨੂੰ ਖੁਸ਼ੀ ਮਿਲਦੀ ਹੈ?
ਉਹ ਧੀਰਜ ਜੀ ਦਾ ਮਨ ਥੋੜਾ ਹੈਗਾ, ਕੁਛ ਨਾ ਕੁਛ ਉਹ ਕਰਦੇ ਰਹਿੰਦੇ ਨੇ, ਕਦੀ ਕੁਛ ਕਰਦਾ ਕਦੀ ਕੁਛ। ਅੱਗੇ ਵੀ ਬਹੁਤ ਅੱਛੇ ਆਪਾਂ ਦੋ ਤਿੰਨ ਹੋਰ ਬੜੇ ਅੱਛੇ ਇੱਕ ਚੀਜ਼ਾਂ ਇਵੈਂਟ ਕਰਨ ਜਾ ਰਹੇ ਹਾਂ।
ਕੋਈ ਲੋਕਾਂ ਨੂੰ ਹੋਰ ਮੈਸੇਜ ਦੇਣਾ ਚਾਹੋਗੇ ਕਿ ਪੌਦਿਆਂ ਲਾਏ ਜਾਣ ਜ਼ਿਆਦੇ?
ਸਰ ਦੇਖੋ, ਹਰ ਇੱਕ ਸਮਝਦਾਰ ਇਨਸਾਨ ਹੈ, ਭਗਵਾਨ ਨੇ ਹਰ ਕਿਸੇ ਨੂੰ ਦਿਮਾਗ ਦਿੱਤਾ ਹੈ, ਹਰ ਕਿਸੇ ਨੂੰ ਚਲੋ ਸਮਰੱਥਾ ਦਿੱਤੀ ਹੈ। ਪੋਸ਼ ਲੋਕੈਲਿਟੀ 'ਚ ਆਪਾਂ ਖੜੇ ਹਾਂ, ਜੋ ਤੁਹਾਡੀ ਸਮਝ ਪੈਂਦੀ, ਕਿਉਂਕਿ ਅੱਜ ਕੱਲ੍ਹ ਕੋਈ ਨਹੀਂ ਕਿਸੇ ਨੂੰ ਸਮਝਾ ਸਕਦਾ, ਤੁਸੀਂ ਜਿੰਨਾ ਮਰਜ਼ੀ ਕਰ ਲਓ, ਜੋ ਕਿਸੇ ਦਾ ਮਨ ਕਰਦਾ ਉਹਨੇ ਉਹੀ ਕਰਨਾ। ਅਸੀਂ ਬਸ ਇੱਕ ਰਿਕੁਐਸਟ ਕਰ ਸਕਦੇ, ਇੱਕ ਮੈਸੇਜ ਦੇਣ ਨੂੰ ਕਰਦਾ, ਕਿਉਂਕਿ ਇੰਨਾ 500 ਬੋਟਲ ਹੀ ਆਲਮੋਸਟ ਡਿਸਟ੍ਰੀਬਿਊਟ ਕੀਤੀ ਹੈ ਅੱਜ, ਤੇ ਮਿੰਟੋ ਮਿੰਟ ਹੋ ਵੀ ਗਈ ਹੈ, ਤੇ ਹਰ ਇੱਕ ਬੰਦੇ ਨੇ ਬੜੇ ਖੁਸ਼ੀ ਦੇ ਨਾਲ ਉਹ ਚੀਜ਼ ਵੀ ਲਈ ਹੈ।
ਚਿਹਰੇ ਤੇ ਜੋ ਪਾਣੀ ਦੀ ਬੋਤਲ ਠੰਡੀ ਫੜਾਈ, ਖੁਸ਼ੀ ਹੁੰਦੀ।
ਪਾਣੀ ਤੇ ਦੇਖੋ ਹਰ ਕਿਸੇ ਰਿਕੁਆਇਰਮੈਂਟ ਹੈ ਨਾ, ਇਹ ਹੈ ਵੀ ਨਹੀਂ ਕਿ ਨਾਰਮਲ ਚੀਜ਼ ਅਸੀਂ ਘਰੋਂ ਜਿਵੇਂ ਕਿਨਲੀ ਦਾ ਬੋਟਲ ਹੈ ਸਾਰਾ ਅੱਛਾ ਬ੍ਰਾਂਡ ਦਾ ਬੋਟਲ ਅਸੀਂ ਸਾਰਾ ਕਿ ਦੇਣੀ ਹੈ ਤੇ ਚੰਗੀ ਚੀਜ਼ ਦੇਣੀ, ਕਿਸੇ ਨੂੰ ਉਸ ਤਰ੍ਹਾਂ ਨਹੀਂ ਦੇਣੀ।
ਬਿਲਕੁਲ।
ਕਿੱਦਾਂ ਲੱਗ ਰਿਹਾ ਜੀ ਉਪਰਾਲਾ ਸ਼ੁਰੂਆਤ ਕੀਤੀ ਗਈ ਗੁਰੂ ਨਗਰੀ ਤੋਂ? ਪੂਰੇ Punjab 'ਚ ਤੇ ਹੋਈ ਨਹੀਂ ਹੋਣੀ, ਅੰਮ੍ਰਿਤਸਰ ਤੋਂ ਸ਼ੁਰੂਆਤ।
ਦੇਖੋ ਜੀ, ਇਹ ਸ਼ੁਰੂਆਤ ਕਰਨ ਦੇ ਵਿੱਚ ਮੁੱਖ ਕਾਰਨ ਇਹ ਆ, ਅਸੀਂ 500 ਬੋਤਲਾਂ ਨਾਲ ਸ਼ਹਿਰ ਨਹੀਂ ਰਜਾ ਸਕਦੇ। ਅਸੀਂ ਇੱਕ ਮੈਸੇਜ ਦੇਣਾ, ਸਾਡਾ ਸਭ ਤੋਂ ਵੱਡਾ ਮੋਟਿਵ ਹੈ ਮੈਸੇਜ ਦੇਣਾ। ਘਰੋਂ ਤੁਰੀਏ ਤੇ ਸਾਡੇ ਘਰ ਇੱਕ ਦੋ ਬੋਤਲਾਂ ਪਾਣੀ ਦੀਆਂ ਲੈ ਕੇ ਤੁਰੀਏ, ਰਸਤੇ 'ਚ ਕੋਈ ਪਿਆਸਾ ਬੰਦਾ ਉਹਨੂੰ ਪਾਣੀ ਪਿਆ ਦਈਏ, ਕਿਉਂਕਿ ਗਰਮੀ ਏਡੀ ਗਰਮੀ ਹੈ। ਵੈਸੇ ਤੇ ਇਹ ਕੰਮ ਮੈਂ ਸਰਕਾਰਾਂ ਦਾ ਕਹਿਣਾ ਚਾਹੁੰਦਾ, ਸਰਕਾਰਾਂ ਨੂੰ ਹਰ ਚੌਂਕ ਦੇ ਵਿੱਚ ਇੱਕ ਨਲਕਾ ਭਾਵੇਂ ਹੈਂਡ ਪੰਪ ਲਵਾ ਕੇ ਦੇਣਾ ਚਾਹੀਦਾ, ਲੇਕਿਨ ਅੱਜ ਦੇ ਟਾਈਮ ਤੇ ਨਾ ਪਾਣੀ ਦੇ ਇੱਕ ਛੋਟੀ ਟੂਟੀ ਵੀ ਨਹੀਂ ਲੱਭਦੀ।
ਉਹ ਜੋ ਰਵਾਇਤੀ
ਤੁਸੀਂ ਅੰਮ੍ਰਿਤਸਰ ਤੋਂ ਬੱਸ ਸਟੈਂਡ ਤੋਂ ਜਾ ਕੇ ਛਾੜੇ ਨਾਰਾਇਣਗੜ੍ਹ ਤੱਕ ਚੱਲ ਜਾਓ, ਰਸਤੇ ਤੇ ਤੁਹਾਨੂੰ ਇੱਕ ਨਲਕਾ ਨਹੀਂ ਮਿਲਣਾ। ਲੇਕਿਨ ਪਾਣੀ ਦੀ ਬਹੁਤ ਜ਼ਰੂਰੀ ਹੈ ਇਨਸਾਨਾਂ ਦੇ ਨਾਲ ਨਾਲ। ਕੀ ਸਮਾਂ ਹੁੰਦਾ ਸੀ, ਇੱਕ ਛੋਟੇ ਛੋਟੇ ਨਾ ਛੱਪੜ ਬਣਾ ਕੇ ਘੋੜਿਆਂ ਲਈ ਪਾਣੀ ਪੀਣ ਲਈ ਨਾ ਵੱਖਰੇ ਜਿਹੇ ਟੱਬ ਜਿਹੇ ਬਣਾਏ ਹੁੰਦੇ ਸੀ। ਅੱਜ ਜਾਨਵਰ ਛੱਡੋ, ਇਨਸਾਨ ਦੇ ਲਈ ਨਲਕਾ ਨਹੀਂ ਲੱਭਦਾ ਪਿਆ। ਇਸ ਕਰਕੇ ਮੈਂ ਸਰਕਾਰ ਨੂੰ ਵੀ ਬੇਨਤੀ ਕਰਾਂਗਾ ਕਿ ਪਾਣੀ ਦੀ ਜ਼ਿੰਮੇਵਾਰੀ ਜਿਹੜੀ ਆਪਣੀ ਨਿਭਾਓ, ਪਾਣੀ ਦੇ ਨਲਕੇ ਲਵਾ ਕੇ ਦਿਓ। ਤੇ ਸਾਡਾ ਦੂਜਾ ਮੋਟਿਵ ਇਹ ਹੈਗਾ, 500 ਬੋਤਲਾਂ ਨਾਲ ਅਸੀਂ ਸਮੁੰਦਰ 'ਚ ਪਾਣੀ ਦੀ ਬੂੰਦ ਪਾਈ ਜੇ, ਲੇਕਿਨ ਲੋਕਾਂ ਨੂੰ ਚਾਹੀਦਾ ਕਿ ਆਪਣੇ ਘਰੋਂ ਪਾਣੀ ਦੀ ਇੱਕ ਬੋਤਲ ਲੈ ਕੇ ਨਿਕਲੋ, ਤਾਂ ਕਿ ਰਸਤੇ 'ਚ ਕੋਈ ਪਿਆਸਾ ਮਿਲ ਜਾਂਦਾ ਤਾਂ ਉਹਨੂੰ ਪਾਣੀ ਪਿਆ ਕੇ ਉਹਦੀ ਘੱਟੋ ਘੱਟ ਪਿਆਸ ਬੁਝਾ ਸਕਦੇ ਆ। ਅਸੀਂ ਇੱਕ ਇੱਕ ਕਰਕੇ ਲੱਖ ਹੋ ਸਕਦੇ ਆ। ਅਸੀਂ ਜਿਹੜੇ 10 ਬੰਦੇ ਇਕੱਠੇ ਨਹੀਂ ਬੁਝਾ ਸਕਦੇ, ਜਦੋਂ ਅਸੀਂ ਸਾਰੇ ਘਰੋਂ ਇੱਕ ਇੱਕ ਬੋਤਲ ਲੈ ਕੇ ਤੁਰਦੇ, ਉਦੋਂ ਸ਼ਾਇਦ ਦੀ ਪਿਆਸ ਬੁਝੇਗੀ।
ਲੱਗਦਾ ਕਿ ਜਿਹੜੇ ਸਕੂਲ ਹੈਗੇ ਨੇ, ਸਕੂਲਾਂ ਦੇ ਬਾਹਰ ਕੋਈ ਨਾ ਕੋਈ ਟੱਪ ਵਗੈਰਾ ਲੱਗਣੇ ਚਾਹੀਦੇ, ਸਕੂਲਾਂ ਦੇ ਵੱਲੋਂ ਇਹ ਉਪਰਾਲਾ ਕਰਨਾ ਚਾਹੀਦਾ।
ਜੀ, ਪਹਿਲਾਂ ਇਹ ਸਕੂਲ, ਮੰਦਿਰ ਤੇ ਤੁਸੀਂ ਦੇਖੋਗੇ ਕੋਈ ਵੱਡਾ ਦਫ਼ਤਰ ਹੁੰਦਾ ਸੀ ਨਾ, ਉਸਦੇ ਬਾਹਰ ਵੀ ਪਾਣੀ ਦੇ ਨਾ ਇੱਕ ਉਹ ਕੂਲਰ ਲੱਗੇ ਹੁੰਦੇ ਸੀ ਪਾਣੀ ਦੇ, ਸਟੀਲ ਦੇ ਬਣਾ ਕੇ ਠੰਡਾ ਪਾਣੀ ਪਾ ਦਿੰਦੇ ਸੀ। ਹੌਲੀ ਹੌਲੀ ਟਾਈਮ ਚੇਂਜ ਹੁੰਦਾ ਗਿਆ, ਬੋਤਲਾਂ ਹੱਥ 'ਚ ਫੜ ਕੇ ਲੋਕੀ ਚੱਲਣਾ ਸ਼ੁਰੂ ਹੋ ਗਏ, ਪਾਣੀ ਉਹ ਭਰਨਾ ਬੰਦ ਕਰਤਾ, ਪਾਣੀ ਖਤਮ ਹੋ ਗਿਆ। ਅੱਜ ਸਾਨੂੰ ਮੁੜ ਦੁਬਾਰਾ ਉਹਨਾਂ ਚੀਜ਼ਾਂ ਦੀ ਲੋੜ ਹੈ, ਮੁੜ ਕੂਲਰਾਂ ਦੀ ਲੋੜ ਹੈ ਕਿ ਹਰ ਇੱਕ ਮੰਦਿਰ, ਗੁਰਦੁਆਰੇ, ਸਕੂਲਾਂ ਦੇ ਬਾਹਰ ਇਸ ਤਰ੍ਹਾਂ ਪਾਣੀ ਦਾ ਇੱਕ ਛਬੀਲ ਲੱਗੀ ਹੋਵੇ, ਜਿਸ ਕਰਕੇ ਲੋਕ ਆਪਣੀ ਪਿਆਸ ਬੁਝਾ ਸਕਣ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਆਹ 3-4 ਮਹੀਨੇ ਜਿਹੜੇ ਹੈ ਨਾ, ਇਹ ਗਰਮੀ ਇੰਨੀ ਕੁ ਵੱਡੀ ਹੁੰਦੀ ਹੈ ਕਿ ਤੁਸੀਂ ਆਪ ਖਬਰਾਂ ਕਵਰ ਕਰਦੇ ਹੋ ਕਿ ਗਰਮੀ ਕਰਕੇ ਇਹ ਇੰਨੇ ਬੰਦਿਆਂ ਦੀ ਮੌਤ ਹੋ ਗਈ, ਤੇ ਕਾਰਨ ਇਹੀ ਕਿਸੇ ਨਾ ਕਿਸੇ ਦੀ ਜਾਨ ਬਚਾ ਸਕਦੇ ਆ।
ਬਿਲਕੁਲ ਜੀ, ਇਹ ਉਪਰਾਲਾ ਕੀਤਾ ਜਾ ਰਿਹਾ ਸੰਸਥਾ ਦੇ ਵੱਲੋਂ ਤੇ ਜਗ੍ਹਾ ਜਗ੍ਹਾ ਦੇ ਉੱਪਰ ਜਿਹੜੇ ਨਾਕੇ ਲੱਗੇ ਹੋਏ ਨੇ, ਉਹਨਾਂ ਨਾਕਿਆਂ ਦੇ ਉੱਪਰ ਪੁਲਿਸ ਨੂੰ ਵੀ, ਕਿਉਂਕਿ ਇਹਨਾਂ ਨੇ ਵੀ ਆਪਣਾ ਜਿਹੜਾ 24 ਘੰਟੇ ਜਿਹੜੀ ਡਿਊਟੀ ਨਿਭਾਉਣੀ ਆ, ਤੇ ਵਾਟਰ ਕੂਲਰ ਵੀ ਭਾਵੇਂ ਇਹਨਾਂ ਦੇ ਵੱਲੋਂ ਰੱਖਿਆ ਗਿਆ ਵਾ, ਪਾਣੀ ਵੀ ਇਹਨਾਂ ਨੂੰ ਦਿੱਤਾ ਗਿਆ ਵਾ। ਹੁਣ ਸਵਾਲ ਇਹ ਆ ਕਿ ਇਹ ਬਹੁਤ ਚੀਜ਼ਾਂ ਜ਼ਰੂਰੀ ਹੈਗੀਆਂ ਨੇ। ਗੱਲਬਾਤ ਵੀ ਕਰਾਂਗੇ ਇੰਚਾਰਜ ਸਾਹਿਬ, ਕਿੱਦਾਂ ਦੇਖ ਰਹੇ ਹੋ ਇਹ ਉਪਰਾਲਾ ਜਿਹੜਾ ਇਹਨਾਂ ਦੇ ਵੱਲੋਂ, ਸੰਸਥਾ ਦੇ ਵੱਲੋਂ ਕੀਤਾ ਜਾ ਰਿਹਾ?
ਉਪਰਾਲਾ ਬਹੁਤ ਵਧੀਆ ਜੀ। ਦੇਖੋ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ ਤੇ ਪਾਣੀ ਦੀ ਬਹੁਤ ਸਖਤ ਜ਼ਰੂਰਤ ਆ। ਮੈਂ ਸਮਝਦਾ ਕਿ ਜਿਹੜਾ ਪਾਣੀ ਆ, ਇਹ ਗਰਮੀ ਦੇ ਵਿੱਚ ਸਭ ਤੋਂ ਜ਼ਿਆਦਾ ਮੇਨ, ਮਤਲਬ ਇਹਦੀ ਸਾਨੂੰ ਜ਼ਰੂਰਤ ਆ। ਪਾਣੀ ਜਿਹੜਾ ਬੰਦੇ ਨੂੰ ਜਦੋਂ ਪਿਆਸ ਲੱਗੀ ਹੁੰਦੀ ਨਹੀਂ, ਗਰਮੀ 'ਚ ਪਾਣੀ ਮਿਲ ਜੇ ਤੇ ਬੜੀ ਰਾਹਤ ਮਹਿਸੂਸ ਹੁੰਦੀ। ਤੇ ਮੈਂ ਸਮਝਦਾ ਵੀ ਬਹੁਤ ਜ਼ਿਆਦਾ ਵਧੀਆ ਉਪਰਾਲਾ, ਕਿਉਂਕਿ ਗਰਮੀ ਹੁਣ ਪੂਰੀ ਸਿਖਰਾਂ ਤੇ ਆ ਤੇ ਇਹ ਹਰ ਇੱਕ ਨੂੰ ਮਤਲਬ ਦੇਖੋ ਪਾਣੀ ਕਰ ਰਹੇ ਆ ਤੇ ਬਹੁਤ ਵਧੀਆ।
ਉਹ ਕਹਿੰਦੇ ਕਿ ਪੁਲਿਸ ਮੁਲਾਜ਼ਮ ਚੌਂਕ ਦੇ ਵਿੱਚ ਖੜਦਾ 10 ਮਿੰਟ ਕੋਈ ਇੱਥੇ ਖੜ ਨਹੀਂ ਸਕਦਾ। ਲੋਕ ਟਿੱਪਣੀਆਂ ਤੇ ਬਹੁਤ ਕਰਦੇ ਨੇ ਖਾਕੀ ਵਰਦੀ ਤੋਂ, ਪਰ ਲੱਗਦਾ ਕਿ ਇੱਥੇ ਜਿਗਰਾ ਵੇਖਣਾ ਪੈਂਦਾ।
ਦੇਖੋ, ਗਰਮੀ ਬਹੁਤ ਹੈ ਵੀ ਡਿਊਟੀ ਵੀ ਕਰਨੀ ਪੈਂਦੀ ਆ, ਪਰ ਇਦਾਂ ਵੀ ਜਿੱਥੇ ਬੰਦੇ ਜਿੱਦਾਂ ਸਾਡੇ ਕੋਲ ਤਿੰਨ ਤਿੰਨ ਚੌਂਕ ਦੇ ਵਿੱਚ ਲਾਏ ਵਾਰੀ-ਵਾਰੀ, ਜਿੱਦਾਂ ਹੁਣ ਗਰਮੀ 'ਚ ਥੋੜਾ ਥੋੜਾ ਆਪਣਾ ਪਾਣੀ ਪੂਣੀ ਪੀ ਲੈਂਦੇ, ਕੁਛ ਖਾ ਪੀ ਲੈਂਦੇ, ਫਿਰ ਚੌਂਕ ਚੱਲ ਜਾਂਦੇ, ਇਦਾਂ ਵਾਰੀ-ਵਾਰੀ ਡਿਊਟੀ ਹੋ ਜਾਂਦੀ ਹੈ।
ਲੋਕਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਕਿ ਪੌਦੇ ਵਗੈਰਾ ਲਾਉਣੇ ਚਾਹੀਦੇ ਘਰ ਦੇ ਬਾਹਰ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਇਸ ਵੇਲੇ ਜਿੱਦਾਂ ਮਤਲਬ ਹੁਣ ਪਤਾ ਲੱਗਦਾ ਨਾ ਵੀ ਆਪਣੇ ਗਰਮੀ ਜਦੋਂ ਪੂਰੀ ਸਿਖਰ ਤੇ ਆ ਤੇ ਵੀ ਜਿੰਨੇ ਵੱਧ ਤੋਂ ਵੱਧ ਦਰਖਤ ਹੋਣ ਤੇ ਉਹ ਫਿਰ ਸਾਨੂੰ ਜਿਹੜੇ ਆ ਗਰਮੀ ਤੋਂ ਰਾਹਤ ਦਿੰਦੇ।
ਉਹ ਕਹਿੰਦੇ ਕਿ ਲੋਕੀ ਹੁਣ ਠੰਡੇ ਇਲਾਕੇ 'ਚ ਭੱਜਦੇ ਪਏ ਆ, ਪਰ ਲੋਕ ਇਹ ਨਹੀਂ ਵੇਖਦੇ ਕਿ ਉੱਧਰ ਲੋਕ ਇਹ ਸਮਝਦਾਰ ਹੈਗੇ, ਪੌਦੇ ਜ਼ਿਆਦਾ ਲਾਉਂਦੇ, ਕੱਟਦੇ ਘੱਟ ਆ।
ਤੇ ਪੌਦੇ ਜਿਹੜੇ ਆ ਇਹ ਸਾਨੂੰ ਮਤਲਬ ਇੱਕ ਤੇ ਆਕਸੀਜਨ ਜ਼ਿਆਦਾ ਦਿੰਦੇ ਆ, ਇੱਕ ਜਿਹੜੀ ਆ ਇਹਦੀ ਮਤਲਬ ਪੌਦੇ ਵੱਧ ਤੋਂ ਵੱਧ ਹੋਣ ਤੇ ਬਾਰਿਸ਼ ਜਿਹੜੀ ਆ ਉਹ ਜ਼ਿਆਦਾ ਹੁੰਦੀ ਹੈ ਤੇ ਗਰਮੀ ਤੋਂ ਫਿਰ ਤੁਹਾਨੂੰ ਪਤਾ ਉਹ ਆਪਣੇ ਆਪ ਹੀ ਰਾਹਤ ਮਿਲਦੀ।
ਬਿਲਕੁਲ ਜੀ, ਇਹ ਆਫੀਸਰਾਂ ਦੇ ਚਿਹਰੇ ਤੇ ਵੀ ਖੁਸ਼ੀ ਦੀ ਲਹਿਰ ਹੈ, ਠੰਡਾ ਪਾਣੀ ਜਦੋਂ ਪੀਂਦੇ ਨੇ ਤੇ ਇੱਕ ਚਿਹਰੇ ਤੇ ਖੁਸ਼ੀ ਦੀ ਲਹਿਰ ਬਣਦੀ ਆ। ਪਰ ਸਵਾਲ ਹੁਣ ਇਹ ਆ ਕਿ ਸੰਸਥਾ ਦੇ ਵੱਲੋਂ ਉਪਰਾਲਾ ਕੀਤਾ ਗਿਆ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਗਈ ਆ ਕਿ ਇਦਾਂ ਦੇ ਜਿਹੜੇ ਉਪਰਾਲੇ ਕੀਤੇ ਜਾਣ ਕਿ ਜਿਹੜੇ ਨਾਲ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲਦੀ ਨਜ਼ਰ ਆਵੇ, ਕਿਉਂਕਿ ਜਦੋਂ ਤੁਸੀਂ ਆਪਣੇ ਘਰੋਂ ਨਿਕਲਦੇ ਹੋ ਤੇ ਇੱਕ ਪਾਣੀ ਦੀ ਬੋਤਲ ਜ਼ਰੂਰ ਨਾਲ ਲੈ ਕੇ ਨਿਕਲਿਆ ਕਰੋ, ਕਿਉਂਕਿ ਗਰਮੀ ਦੀ ਜਿਹੜੀ ਡਿਗਰੀ ਆ ਉਹ ਵੱਧਦੀ ਨਜ਼ਰ ਆ ਰਹੀ ਆ। ਕੈਮਰਾ ਮਨੋਜ ਦੇ ਨਾਲ Manjinder Singh, living India news, Amritsar.